ਆ ਗਿਆ ਦੁੱਧ।
ਆਦੀ ਬਾਜੀ ਉੱਥੇ ਬੁਲਾ ਲਈ ਉਧਰੋਂ।
ਸਤਨਾਮ ਵਾਹਿਗੁਰੂ, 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 ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲ ਮੇਜ਼ ਚੱਕ ਲੈ ਕੋਮਲ, ਮੇਜ਼ ਲੈ ਚੱਕ।
ਮੇਜ਼।
ਉਹ ਥੱਲੇ ਵੀ ਸਹੀ ਆ।
ਨਾਮ ਧਿਆਵਾ ਜਨ ਨਾਨਕ ਸਭ ਪੂਜਿਆ ਪੂਜ ਕਰਾ
ਰਮਾਨ ਬਾਅਦ ਚ ਨਹੀਂ ਆਵਾਂ। ਅੱਛਾ।
ਤਉ ਸਰਨਾਏ ਨਾਨਕ ਕੀ ਪ੍ਰਭ ਬੇਨਤੀ ਭਗਤੀ ਲਾਏ ਗਿਆਨ ਧਿਆਨ ਕਰਮ ਨਾ ਜਾਣਾ।
ਸਾਥ ਨਾ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ,
ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।
ਸਭ ਤੇ ਵੱਡਾ
ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।
ਸਭ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਚਾੜ ਬਿਖੈ। ਮਾਇਆ ਮੋਹ ਭਰਮ ਪੈ ਭੂਲੇ, ਸੁਖ ਦਾਰਾ ਸਿਉ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ।
ਮਿਟਾਈ।
ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਖ ਹੋਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਇ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ।
Hello, hello.
ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਠਾਕ ਅਵਲੋਕਨ ਕੀਨੋ, ਦਾਸ ਕਾ ਦੁਖ ਵਿਦਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਠਾਕ ਅਵਲੋਕਨ ਕੀਨੋ, ਦਾਸ ਕਾ ਦੁਖ ਵਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ। ਦਇਆਲ ਪੁਰਖ ਬਖਸ਼ੰਦ। ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਏ ਸੋਏ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਏਹਾ ਊਹਾ ਸਚ ਹੋਵੈ।
ਜੋ ਮੰਗੈ ਠਾਕੁਰ ਆਪਣੇ ਤੇ, ਸੋਏ ਸੋਏ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਏਹਾ ਊਹਾ ਸਚ ਹੋਵੈ।
ਮੁਕਤ ਬਹੁ ਕਰੇ।
ਅੰਦਰ ਪਈ ਹੈ ਕਮਰੇ 'ਚ, ਕਮਰੇ 'ਚ।
ਪਾਰਿਜਾਤ ਅਮਰ ਕੋ ਨਾਮ।
ਹਰ ਹਰ ਗੁਣ ਗਾਮ।
ਸਭ ਤੇ ਉੱਤਮ ਹਰ ਕੀ ਕਥਾ।
ਨਾਮ ਸੁਨਤ ਦਰਦ ਦੁਖ ਲਥੈ।
ਨਾਮ ਕੀ ਮਹਿਮਾ ਸੰਤ ਹਿਰਦਿ ਵਸੈ।
ਤਾਪ ਦੂਰ ਸਭ ਨਸੈ।
ਸੰਤ ਕਾ ਸੰਗ ਵਡ ਭਾਗੀ ਪਾਈਐ।
ਸੇਵਾ ਨਾਮ ਧਿਆਈਐ।
ਨਾਮ ਤੁਲ ਕਛ ਅਵਰ ਨਾ ਹੋਏ। ਨਾਨਕ ਗੁਰਮੁਖ ਨਾਮ
ਪਾਵੈ ਜਨ ਕੋਏ। ਸ਼ਲੋਕ।
ਬਹੁ ਸਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਢੋਲ।
ਪਰਾਂ ਹੋ ਜਾ।
ਬੂਝਸ ਨਾਹੀ ਹਰ ਹਰੇ,
ਨਾਨਕ ਨਾਮ ਅਮੋਲ।
ਅਸ਼ਟਪਦੀ।
ਜਪ ਤਾਪ ਗਿਆਨ ਸਭ ਧਿਆਨ।
ਹਠ ਸ਼ਾਸਤਰ ਸਿਮਰਤ ਵਖਿਆਨ।
ਡੈਡੀ, ਅਸੀਂ ਤੁਰ ਕੇ
ਜੋਗ ਅਭਿਆਸ ਕਰਮ ਧਰਮ ਕਿਰਿਆ।
ਤਿਆਗ ਬਨ ਮਦੇ ਫਿਰਿਆ।
ਅਨੇਕ ਪ੍ਰਕਾਰ ਕੀਏ ਬਹੁ ਜਤਨ।
ਦਾਨ ਹਉਮੈ ਬਹੁ ਰਤਨਾ।
ਸਰੀਰ ਕਟਾਈ ਹਉਮੈ ਕਰ ਰਤੀ।
ਵਰਤ ਨੇਮ ਕਰੈ ਬਹੁ
ਬਸ।
ਨਹੀਂ ਤੁਲ ਰਾਮ ਨਾਮ ਵਿਚਾਰ।
ਨਾਨਕ ਗੁਰਮੁਖ ਨਾਮ ਜਪੀਏ ਇਕ ਵਾਰ।
ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ।
ਮਹਾ ਉਦਾਸ ਵਿਸਰ ਥੀਵੈ।
ਅਗਨ ਮਾਹੇ ਹੋਵਤ ਪ੍ਰਾਣ।
ਅਕਸਰ ਹੈ ਵਰ ਭੂਮ ਦਾਨ।
ਨਿਉਲੇ ਕਰਮ ਕਰੇ ਬਹੁ ਆਸਣ।
ਜੈਨ ਮਾਰਗ ਸੰਜਮ ਅਤ ਸਾਧਨ।
ਨਿਮਖ ਨਿਮਖ ਕਰ ਸਰੀਰ ਕਟਾਵੈ।
ਵੀ ਹਉਮੈ ਮੈਲ ਨ ਜਾਵੈ।
ਹਰ ਕੇ ਨਾਮ ਸੰਸਰ ਕਛ ਨਾਹੀ।
ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ।
ਮਨ ਕਾਮਨਾ ਤੀਰਥ ਦੇਹ ਛੂਟੈ।
ਭਗਵਾਨ ਨਾ ਮਨ ਤੇ ਹੁਟੈ।
ਸੋਚ ਕਰੈ ਦਿਨਸ ਹਰ ਰਾਤ।
ਮਨ ਕੀ ਮੈਲ ਨ ਤਨ ਤੇ ਜਾਤ।
ਇਸ ਦੇਹੀ ਕੋ ਬਹੁ ਸਾਧਨਾ ਕਰੈ।
ਤੇ ਕਬੂ ਨ ਵਿਖਿਆ ਟਰੈ।
ਜਲ ਧੋਵੈ ਬਹੁ ਦੇ ਅਨੀਤ।
ਫੋਨ ਚੱਕ ਲਿਆ।
ਕਾਚੀ ਭੀਤ।
ਮਨ ਹਰ ਕੇ ਨਾਮ ਕੀ ਮਹਿਮਾ ਊਚ।
ਨਾਨਕ ਨਾਮ ਉਦਰੇ ਪਤੀਤ ਬੈ ਮੂਚ।
ਬਹੁਤ ਸਿਆਣਪ ਜਮ ਕਾ ਭਉ ਵਿਆਪੈ।
ਜਤਨ ਕਰ ਤ੍ਰਿਸ਼ਨਾ ਨਾ ਧਰਾਪੈ।
ਭੇਖ ਅਨੇਕ ਅਗਨ ਨਹੀਂ ਬੁਝੈ।
ਪਾ ਦਰਗਹਿ ਨਹੀਂ ਸੀਜੈ।
ਕੂੜਸ ਨਾਹੀ ਊਬ ਪਿਆਲ।
ਮੋਹ ਵਿਆਪੈ ਮਾਇਆ ਜਾਲ।
ਅਨੇਕ ਭਾਂਤ ਮਾਇਆ ਕੇ ਮੋਹ ਵਿਆਪੈ ਮਾਇਆ ਜਾਲ। ਅਵਰ ਕਰਤੂਤ ਸਗਲੀ ਜਮ ਡਾਨੈ।
ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ।
ਹਰ ਕਾ ਨਾਮ ਜਪਤ ਦੁਖ ਜਾਏ।
ਨਾਨਕ ਬੋਲੇ ਸਹਿ ਸੁਭਾਏ।
ਚਾਰ ਪਦਾਰਥ ਜੇ ਕੋ ਮੰਗੈ।
ਸਾਧਨਾ ਕੀ ਸੇਵਾ ਲਾਗੈ।
ਜੇ ਕੋ ਆਪਣਾ ਦੁਖ ਮਿਟਾਵੈ।
ਹਰ ਨਾਮ ਹਿਰਦੈ ਸਦ ਗਾਵੈ।
ਜੇ ਕੋ ਆਪਣੀ ਸੋਭਾ ਲੋਰੈ।
ਸਾਧ ਸੰਗ ਮੈਂ ਸ਼ੋਰੈ।
ਜੇ ਕੋ ਜਨਮ ਮਰਨ ਤੇ ਡਰੈ,
ਸਾਜਨਾ ਕੀ ਸ਼ਰਨੀ ਪਰੈ।
ਜਿਸ ਜਨ ਕੋ ਪ੍ਰਭ ਦਰਸ ਪਿਆਸਾ।
ਨਾਨਕ ਤਾਂ ਕੇ ਬਲ ਬਲ ਜਾਸਾ।
ਸਗਲ ਪੁਰਖ ਮਹਿ ਪੁਰਖ ਪ੍ਰਧਾਨ,
ਸਾਧ ਸੰਗ ਜਾ ਕੈ ਮਿਟੈ ਅਭਿਮਾਨ।
ਹਰਗੁਣ ਦੇ ਤਾਂ ਪੰਜੇ ਦੇ ਪੰਜੇ ਲੱਗ ਗਏ।
ਆਪਸ ਕੋ ਸੋ ਜਾਣੈ ਨੀਚਾ।
ਸੋ ਗਣੀਐ ਸਭ ਤੇ ਉੱਚਾ।
ਪੰਜ ਲੱਗ ਗਏ ਉਹਦੇ।
ਜਾ ਕਾ ਮਨ ਹੋਏ ਸਗਲ ਕੀ ਰੀਨਾ,
ਹਰ ਹਰ ਨਾਮ ਤਿਨ ਘਟ ਘਟ ਚੀਨਾ।
ਮਨ ਆਪਣੇ ਤੇ ਬੁਰਾ ਮਿਟਾਨਾ।
ਪੇਖੇ ਸਗਲ ਸਿਫਤ ਸਾਜਨਾ।
ਸੂਖ ਦੂਖ ਜਨ ਸਮਦ੍ਰਿਸ਼ਟਿਤਾ, ਨਿਰਤਨ ਕੋ ਤਨ ਤੇਰੋ ਨਾਉ,
ਨਾਨਕ ਪਾਪ ਪੁੰਨ ਨਹੀਂ ਲੇਪਾ। ਤਾਵੇ ਕੋ ਨਾਉ ਤੇਰੋ ਥਾਉ।
ਨਿਮਾਣੇ ਕੋ ਪ੍ਰਭ ਤੇਰੋ ਮਾਨ।
ਸਗਲ ਘਟਾ ਕੋ ਦੇਵੋ ਦਾਨ।
ਕਰਨ ਕਰਾਵਣ ਹਾਰ ਸੁਆਮੀ, ਆਪਣੀ ਗਤ ਮਿਤ ਜਨ ਹੋ ਆਪੇ।
ਸਗਲ ਘਟਾ ਕੇ ਅੰਤਰ ਜਾਮੀ। ਆਪਨ ਸੰਗ ਆਪ ਪ੍ਰਭ ਰਾਤੇ।
ਤੁਮਰੀ ਉਸਤਤ ਤੁਮ ਤੇ ਹੋਏ।
ਨਾਨਕ ਅਵਰ ਨਾ ਜਾਣਸ ਕੋਏ।
ਸਰਬ ਧਰਮ ਮੈਂ ਸ੍ਰੇਸ਼ਟ ਧਰਮ,
ਹਰ ਕੋ ਨਾਮ ਜਪਤ ਨਿਰਮਲ ਕਰਮ।
ਸਗਲ ਕਿਰਿਆ ਮੈਂ ਉਤਮ ਕਿਰਿਆ।
ਸਾਧ ਸੰਗ ਦੁਰਮਤ ਮਲ ਹਰਿਆ।
ਸਗਲ ਉਦਮ ਹੈ ਉਦਮ ਭਲਾ, ਸਗਲ ਬਾਣੀ ਮਹਿ ਅੰਮ੍ਰਿਤ ਬਾਣੀ।
ਹਰ ਕਾ ਨਾਮ ਜਪੋ ਜੀ ਸਦਾ। ਹਰ ਕੋ ਜਸ ਸੁਨ ਰਸਨ ਵਖਾਣੀ।
ਸਗਲ ਤਾਨ ਤੇ
ਉਤਮ ਥਾਨ। ਨਾਨਕ ਜੈ ਘਟ ਵਸੈ ਹਰ ਨਾਮ। ਸ਼ਲੋਕ।
ਧਾਰੇ ਆਨਿਆ ਸੋ ਪ੍ਰਭ ਸਦਾ ਸਮਾਲ।
ਨਿਰਗੁਣਿਆ ਸੋ ਪ੍ਰਭ ਸਦਾ ਸਮਾਲ। ਜਿਨ
ਇੰਨੀ ਨਾ ਬਣਾ ਬੁੜੀਆਂ ਦੀ,
ਤੇ ਚੇਤ ਰਖ
ਕੀਆ ਤਿਸ ਚਿਤ ਰਖ।
ਇਹਦੀ ਬਣਾ।
ਨਾਨਕ ਲੇਵੇ ਨਾਲ।
ਨਾਨਕ ਨਿਵਜੀ ਨਾਲ।
ਅਸ਼ਟਪਦੀ। ਰਮਿਆ ਕੇ ਗੁਣ ਚੇਤ ਬਰਾਨੀ,
ਤੇ ਕਮ ਨਿਸ਼ਾਨੀ।
ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ।
ਗਰਭ ਬਲਮਿਆ ਜਿਨੈ ਉਭਾਰਿਆ।
ਮਾਰ ਵਿਸਤਾ ਤੁਝ ਪਿਆਰੇ ਦੂਤ,
ਭਰ ਜੋਬਨ ਭੋਜਨ ਸੁਖ ਸੁਖ।
ਸੁਖ ਸੋਦ ਬਿਰਦ ਪਿਆ ਉਪਰ ਸਾਕ ਸੈਨ।
17 ਮਿੰਟਾਂ ਦੀ
ਮੁਖ ਪਿਆਉ ਬੈਠ ਕੋ ਗੈਨ।
ਮੇਰੀ 53।
ਇਹ ਨਿਰਗੁਣ ਕਛ ਗੁਣ ਕਛੂ ਨ ਬੂਝੈ,
ਬਖਸ਼ ਲਿਓ ਤਾਨ ਤੋ ਨਾਨਕ
53 ਕਿੰਨੇ?
ਯਹ ਪ੍ਰਸਾਦ ਧਵਰ ਉਪਰ ਸੁਖ ਵਸੈ।
ਸੀਜੈ। ਸੂਤ ਪਾਤ ਮੀਤ ਬਿਨੀਤਾ ਸੰਗ ਹਸੈ।
5 ਮਿੰਟਾਂ ਦੀ ਬਣ ਗਈ ਮੇਰੀ।
ਯਹ ਪ੍ਰਸਾਦ ਪੀਵੈ ਸੀਤਲ ਜਲਾ।
ਸੁਖਦਾਈ ਪਵਨ ਪਾਵਕ ਅਮੂਲ।
ਤੇ ਕਾਰਜ ਰਾਸ।
ਸੇਵਾ ਕਰਤ ਹੋਏ ਨ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ।
ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ।
ਜਿਸ ਵਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ।
ਸੋ ਸਤਿਗੁਰੂ ਜਿਸ ਹਿਰਦੈ ਹਰਿ ਨਾਉ, ਅਨਿਕ ਵਾਰ ਗੁਰ ਕੋ ਬਲ ਜਾਉ।
ਸਰਬਨ ਨਾਨ ਜੀ ਕਾ ਦਾਤਾ, ਆਠ ਪਹਿਰ ਪਾਰ ਬ੍ਰਹਮ ਰੰਗ ਰਾਤਾ।
ਬ੍ਰਹਮ ਹੈ ਜਨ ਜਨ ਮਹਿ ਪਾਰ ਬ੍ਰਹਮ, ਏਕ ਹੈ ਆਪ ਨਹੀਂ ਕਿਛ ਭਰਮ।
ਸਹਿ ਸਿਆਣਪ ਲਿਆ ਨ ਜਾਈਐ, ਨਾਨਕ ਐਸਾ ਗੁਰ ਬੜ ਭਾਗੀ ਪਾਈਐ।
ਸਫਲ ਦਰਸ਼ਨ ਪੇਖਤ ਪੁਨੀਤ, ਪਰਸਤ ਚਰਨਗਤ ਨਿਰਮਲ ਰੀਤ।
ਭੇਟਤ ਸੰਗ ਰਾਮ ਗੁਣ ਰਵੇ, ਪਾਰ ਬ੍ਰਹਮ ਕੀ ਦਰਗਹਿ ਗਵੇ।
ਸੁੰਦਰ ਬਚਨ ਕਰਨ ਅਗਾਨੇ, ਮਨ ਸੰਤੋਖ ਆਤਮ ਪਤਿਆਨੇ।
ਪੂਰਾ ਗੁਰ ਅਖੋ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ।
ਗੁਣ ਬੇਅੰਤ ਕੀਮਤ ਨਹੀਂ ਪਾਏ, ਨਾਨਕ ਜਿਸ ਭਾਵੈ ਤਿਸ ਲਏ ਮਿਲਾਏ।
ਜਿਹਵਾ ਏਕ ਉਸਤਤ ਅਨੇਕ, ਸਤ ਪੁਰਖ ਪੂਰਨ ਵਿਵੇਕ।
ਕਾਹੂ ਬੋਲੈ ਪਉਚਤ ਪ੍ਰਾਣੀ, ਅਗਮ ਅਗੋਚਰ ਪ੍ਰਭ ਨਿਰਬਾਣੀ।
ਨਿਰਹਾਰ ਨਿਰਵੈਰ ਸੁਖਦਾਈ, ਤਾਕੀ ਕੀਮਤ ਕਿਨੇ ਨਾ ਪਾਈ।
ਅਨੰਗ ਭਗਤ ਬੰਦਨ ਨਿਤ ਕਰਹਿ, ਚਰਨ ਕਮਲ ਹਿਰਦੇ ਸਿਮਰਹਿ।
ਸਤ ਬਲਹਾਰੀ ਸਤਿਗੁਰ ਆਪਣੇ, ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਨੇ।
ਇਹੋ ਹਰ ਰਸ ਪਾਵੈ ਜਨ ਕੋਏ, ਅੰਮ੍ਰਿਤ ਪੀਵੈ ਅਮਰ ਸੋ ਹੋਏ।
ਉਸ ਪੁਰਖ ਕਾ ਨਾਹੀ ਕਦੇ ਬਿਨਾਸ਼, ਜਾ ਕੈ ਮਨ ਪ੍ਰਗਟੇ ਗੁਣ ਤਾਸ।
ਆਠ ਪਹਿਰ ਹਰ ਕਾ ਨਾਮ ਲੇ, ਸੱਚ ਉਪਦੇਸੇ ਕੋ ਦੇ।
ਮੋਹ ਮਾਇਆ ਕੇ ਸੰਗ ਨ ਲੇਪ, ਮਨ ਮੈਂ ਰਾਖੈ ਹਰ ਹਰ ਏਕ।
ਅੰਧਕਾਰ ਦੀਪਕ ਪਰਗਾਸੇ, ਨਾਨਕ ਪਰਮੋ ਦੁਖ ਤੈ ਤੇ ਨਾਸੇ।
ਸਪਤ ਮੈਂ ਠਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਪਾਈ।
ਜਨਮ ਮਰਨ ਕੇ ਮਿਟੇ ਅੰਦੇਸੇ, ਸਾਧੂ ਕੇ ਪੂਰਨ ਉਪਦੇਸੇ।
ਭਉ ਚੂਕਾ ਨਿਰਭਉ ਹੋਏ ਬਸੇ, ਸਗਲ ਬਿਆਧ ਮਨ ਦੇਖੈ ਨਸੇ।
ਜਿਸ ਕਾ ਸਾਧਨ ਕਿਰਪਾ ਧਾਰੀ, ਸਾਧ ਸੰਗ ਜਪ ਨਾਮ ਮੁਰਾਰੇ।
ਚਿਤ ਪਾਈ ਚੂਕੇ ਪਰਮ ਗਵਨ, ਸੁਣ ਨਾਨਕ ਹਰ ਹਰ ਜਸ ਸਰਵਨ।
ਨਿਰਗੁਣ ਆਪ ਸਰਗੁਣ ਭੀ ਓਹੀ, ਕਲਾਕਾਰ ਜਿਨ ਸਗਲੀ ਮੋਹੀ।
ਆਪਣੇ ਚਰਿਤ ਪ੍ਰਭ ਆਪ ਬਨਾਏ, ਆਪਣੀ ਕੀਮਤ ਆਪੇ ਪਾਏ।
ਹਰ ਬਿਨ ਦੂਜਾ ਨਾਹੀ ਕੋਏ, ਸਰਬ ਨਿਰੰਤਰ ਏਕੋ ਸੋਏ।
ਓਤ ਪੂਤ ਰਵਿਆ ਰੂਪ ਰੰਗ, ਭਏ ਪ੍ਰਗਾਸ ਸਾਧ ਕੈ ਸੰਗ।
ਰਚ ਰਚਨਾ ਆਪਣੀ ਕਲ ਧਾਰੀ, ਅਨੇਕ ਵਾਰ ਨਾਨਕ ਬਲਿਹਾਰੀ। ਸ਼ਲੋਕ।
ਸਾਥ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ।
ਹਰ ਹਰ ਨਾਮ ਕਮਾਵਣਾ, ਨਾਨਕ ਏਕ ਅਨੁਸਾਰ। ਅਸ਼ਟਪਦੀ।
ਸੰਚ ਨਾ ਮਿਲ ਕਰੋ ਵਿਚਾਰ।
ਹੋਵੈ ਦਿਨ ਰਾਤੀ। ਸੁਖ ਹੋਵੈ ਦਿਨ ਰਾਤੀ, ਸੁਖ ਹੋਵੈ ਦਿਨ ਰਾਤੀ, ਸੁਖ ਹੋਵੈ ਦਿਨ ਰਾਤੀ, ਸੁਖ ਹੋਵੈ ਦਿਨ ਰਾਤੀ।
ਪ੍ਰਣਵਤ ਨਾਨਕ ਹੁਕਮ ਪਛਾਣੈ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। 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 ਜੇਤਾ ਸਮੁੰਦ ਸਾਗਰ ਨੀਰ ਭਰਿਆ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰੇ ਪਾਵੋ। ਦਇਆ ਕਰੋ ਕਿਛ ਮੇਰੇ ਪਾਵੋ। ਡੁੱਬਦੇ ਪੱਥਰ ਤਾਰੇ। ਡੁੱਬਦੇ ਪੱਥਰ ਤਾਰੇ। ਡੁੱਬਦੇ ਪੱਥਰ ਤਾਰੇ।
ਹਾਂ, 10:30 ਵੀ ਨਹੀਂ ਹੋਏ ਤਾਂ।
ਸਮਾਪਤੀ ਕਰਨ ਲੱਗ ਰਿਹਾ।
ਹੁਣ ਤਾਂ ਪੜ੍ਹ ਹੀ ਦਿੱਤਾ, ਹੁਣ ਕੀ ਕਰੂੰਗਾ ਕਹਿ ਕੇ?
ਲੈ।
ਹੁਣ ਤਾਂ ਇਹਦੇ ਥੱਲੇ ਲਾਓ ਜੀ, ਹੁਣ ਤਾਂ ਇਸ ਤੋਂ ਬਾਅਦ ਕੀ ਹੁਣ ਟਾਈਮ ਪਾਸ ਕਰੂੰਗਾ, ਆਨੰਦ ਸਾਹਿਬ ਪੜ੍ਹਦਾ।
ਕੋਈ ਲਵੇ ਹੈ ਹੀ ਨਹੀਂ ਸੀ।
ਕੱਲ ਲੰਗਰ ਤੇ ਆਈ, ਦੱਸ ਕਿਵੇਂ ਸਹਿ ਜਮਾ।
ਕੋਬੀ ਤਾਂ ਮੈਂ ਤਿੰਨ ਕੜਸੀਆਂ ਪਾਤੀਆਂ ਵਰਲੀ ਜੀ, ਬਾਜੀ ਵਾ ਤੁਹਾਡੇ ਵਰਗਾ ਥੋੜੀ ਵੀ ਇਹ ਹੋਊਗਾ।